ਆਓ ਆਪਾਂ ਦੇਖੀਏ ਅਫਸੀਆਂ ਦੀ ਕਿਤਾਬ, ਉਹਦਾ ਆਪਾਂ ਚਾਰ ਨੰਬਰ ਅਧਿਆਇ ਦੇਖਦੇ ਹਾਂ ਤੇ ਉਹਦੀ ਆਪਾਂ ਦੋ ਨੰਬਰ ਪੰਕਤੀ ਤੋਂ ਪੜ੍ਹਨਾ ਸ਼ੁਰੂ ਕਰਦੇ ਹਾਂ, ਇੱਕ ਤੋਂ ਹੀ ਪੜ੍ਹਨਾ ਸ਼ੁਰੂ ਕਰਦੇ ਹਾਂ। ਉਪਰੰਤ ਮੈਂ ਜੋ ਪ੍ਰਭੂ ਦੇ ਨਿਮਿਤ ਕੈਦੀ ਹਾਂ, ਤੁਹਾਡੇ ਅੱਗੇ ਇਹ ਬੇਨਤੀ ਕਰਦਾ ਹਾਂ, ਜੋ ਤੁਸੀਂ ਜਿਸ ਸੱਦੇ ਨਾਲ ਸੱਦੇ ਹੋਏ ਹੋ ਉਹਦੇ ਯੋਗ ਚਾਲ ਚੱਲੋ। ਸਭ ਤੋਂ ਪਹਿਲਾਂ ਪਰਮੇਸ਼ਵਰ ਦਾ ਦਾਸ ਕੀ ਕਹਿ ਰਿਹਾ? ਤੁਸੀਂ ਜਿਸ ਸੱਦੇ ਦੇ ਲਈ ਸੱਦੇ ਹੋਏ ਹੋ ਉਸ ਸੱਦੇ ਦੇ ਯੋਗ ਚਾਲ ਚੱਲੋ। ਤੁਸੀਂ ਸੱਦੇ ਗਏ ਹੋ ਚੰਗੇ ਕੰਮ ਕਰਨ ਦੇ ਲਈ, ਤੁਸੀਂ ਸੱਦੇ ਗਏ ਹੋ ਦੂਜਿਆਂ ਦੇ ਲਈ ਇੱਕ ਚੰਗੀ ਉਦਾਹਰਨ ਬਣਨ ਦੇ ਲਈ, ਤੁਸੀਂ ਸੱਦੇ ਗਏ ਹੋ ਪਰਮੇਸ਼ਵਰ ਦੀ ਮਹਿਮਾ ਕਰਨ ਦੇ ਲਈ, ਤੁਸੀਂ ਸੱਦੇ ਗਏ ਹੋ ਪਰਮੇਸ਼ਵਰ ਦੀ ਉਹ ਮਰਜ਼ੀ ਜਿਹੜੀ ਤੁਹਾਡੇ ਜੀਵਨ ਵਿੱਚ ਉਹਨੂੰ ਪੂਰੀ ਕਰਨ ਦੇ ਲਈ। ਤਾਂ ਵਚਨ ਕੀ ਦੱਸਦਾ? ਜਿਸ ਸੱਦੇ ਦੇ ਲਈ ਤੁਸੀਂ ਸੱਦੇ ਗਏ ਹੋ, ਭਾਵ ਜੋ ਤੁਹਾਡੇ ਜੀਵਨ ਦੀ ਬੁਲਾਹਟ ਆ, ਉਹਦੇ ਯੋਗ ਚਾਲ ਚੱਲੋ। ਤੁਹਾਡੇ ਕੰਮ ਤੁਹਾਡੇ ਜੀਵਨ ਵਿਚਲੀ ਬੁਲਾਹਟ ਦੇ ਅਨੁਸਾਰ ਹੋਣੇ ਚਾਹੀਦੇ ਆ। ਤੁਹਾਨੂੰ ਪਰਮੇਸ਼ਵਰ ਨੇ ਵੱਖ ਕੀਤਾ, ਤੁਹਾਨੂੰ ਪਰਮੇਸ਼ਵਰ ਨੇ ਆਪਣੇ ਬੇਟੇ ਬੇਟੀਆਂ ਬਣਾਇਆ, ਤੇ ਹੁਣ ਸਾਡੇ ਕੰਮ ਕਿੱਦਾਂ ਦੇ ਹੋਣੇ ਚਾਹੀਦੇ ਆ? ਪਰਮੇਸ਼ਵਰ ਦੇ ਬੇਟੇ ਬੇਟੀਆਂ ਵਾਲੇ। ਸਾਡੇ ਕੰਮਾਂ ਤੋਂ ਅਸੀਂ ਨਜ਼ਰ ਆਉਣੇ ਚਾਹੀਦੇ ਕਿ ਹਾਂ, ਅਸੀਂ ਪਰਮੇਸ਼ਵਰ ਦੇ ਬੇਟੇ ਬੇਟੀਆਂ ਆ। ਇੱਕ ਵਿਸ਼ਵਾਸੀ ਹਰ ਵੇਲੇ ਵਿਸ਼ਵਾਸ ਦੇ ਨਾਲ ਭਰਿਆ ਹੋਇਆ ਹੀ ਹੋਣਾ ਚਾਹੀਦਾ ਆ। ਉਹਦੇ ਮੂੰਹ ਚੋਂ ਕਦੀ ਵੀ ਕੋਈ ਇਹੋ ਜਿਹੀ ਗੱਲ ਨਾ ਨਿਕਲੇ ਜਿਹੜੀ ਕਿਸੇ ਦੇ ਵਿਸ਼ਵਾਸ ਨੂੰ ਠੋਕਰ ਦਾ ਕਾਰਨ ਬਣੇ। ਇਹੋ ਜਿਹੀ ਕੋਈ ਗੱਲ ਨਾ ਨਿਕਲੇ ਜਿਹਦੇ ਨਾਲ ਕਿਸੇ ਦੇ ਮਨ ਨੂੰ ਦੁੱਖ ਲੱਗੇ। ਅਸੀਂ ਇਹੋ ਜਿਹੀ ਚਾਲ ਚੱਲਣੀ ਕਿ ਜਦੋਂ ਕੋਈ ਸਾਨੂੰ ਉੱਠਦਿਆਂ, ਬਹਿੰਦਿਆਂ, ਬੋਲਦਿਆਂ, ਚੱਲਦਿਆਂ ਸੁਣੇ ਤੇ ਅਸੀਂ ਵਿਸ਼ਵਾਸੀ ਹੀ ਨਜ਼ਰ ਆਈਏ, ਅਸੀਂ ਆਪਣੀ ਬੁਲਾਹਟ ਦੇ ਵਿੱਚ ਨਜ਼ਰ ਆਈਏ। ਅਸੀਂ ਪਵਿੱਤਰਤਾਈ ਦੇ ਲਈ ਸੱਦੇ ਗਏ, ਜਦ ਵੀ ਕੋਈ ਸਾਡੇ ਜੀਵਨ 'ਚ ਝਾਤੀ ਮਾਰੇ ਅਸੀਂ ਪਵਿੱਤਰਤਾਈ ਵਿੱਚ ਬਣੇ ਹੋਏ ਨਜ਼ਰ ਆਈਏ। ਅਸੀਂ ਭਲਾਈ ਕਰਨ ਵਾਸਤੇ ਸੱਦੇ ਗਏ ਆ, ਜਦ ਵੀ ਕੋਈ ਸਾਡੇ ਜੀਵਨ ਦੇ ਵਿੱਚ ਝਾਤੀ ਮਾਰੇ ਅਸੀਂ ਭਲਾਈ ਕਰਦੇ ਹੋਏ ਹੀ ਨਜ਼ਰ ਆਈਏ। ਇਹ ਨਾ ਹੋਵੇ ਕਿ ਸੱਦੇ ਅਸੀਂ ਭਲਾਈ ਦੇ ਲਈ ਗਏ ਆ ਔਰ ਜਦੋਂ ਕੋਈ ਝਾਤੀ ਮਾਰੇ ਤੇ ਅਸੀਂ ਧੋਖੇ ਕਰਦੇ ਨਜ਼ਰ ਆਈਏ, ਫਰੇਬ ਕਰਦੇ, ਪੁੱਠੀਆਂ ਯੋਜਨਾ ਬਣਾਉਂਦੇ ਹੋਏ ਨਜ਼ਰ ਆਈਏ। ਨਹੀਂ, ਜਿਸ ਕੰਮ ਲਈ ਸੱਦੇ ਗਏ ਆ ਅਸੀਂ ਉਸ ਕੰਮ ਨੂੰ ਕਰਦਿਆਂ ਹੋਇਆਂ ਨਜ਼ਰ ਆਉਣੇ ਚਾਹੀਦੇ ਆ। ਅਰਥਾਤ ਪੂਰਨ ਅਧੀਨਗੀ, ਨਰਮਾਈ ਅਤੇ ਧੀਰਜ ਸਹਿਤ ਪ੍ਰੇਮ ਨਾਲ ਇੱਕ ਦੂਜੇ ਦੀ ਸਹਿ ਲਵੋ।
ਪਿਛਲੇ ਦਿਨਾਂ ਦੇ ਵਿੱਚ ਵੀ ਇਹ ਦੱਸਿਆ ਗਿਆ ਸੀਗਾ ਕਿ ਅਗਰੈਸ਼ਨ ਦੀ ਜਿਹੜੀ ਸਪਿਰਿਟ ਆ ਉਹ ਬਹੁਤ ਜ਼ਬਰਦਸਤ ਕੰਮ ਕਰ ਰਹੀ ਆ ਤੇ ਉਹ ਹੋਰ ਵੀ ਤੇਜ਼ ਹੋਊਗੀ। ਗੁੱਸੇ ਦਾ ਆਤਮਾ, ਬਿਨ ਮਤਲਬ ਤੋਂ ਗੁੱਸਾ, ਬਿਨ ਮਤਲਬ ਦੀਆਂ ਲੜਾਈਆਂ। ਤੁਸੀਂ ਆਪਣੇ ਜੀਵਨ ਦੇ ਵਿੱਚ ਵੀ ਇਸ ਚੀਜ਼ ਨੂੰ ਨੋਟ ਕੀਤਾ ਹੋਊਗਾ ਤੇ ਦੂਜਿਆਂ ਦੇ ਜੀਵਨ ਵਿੱਚ ਵੀ ਤੁਸੀਂ ਇਸ ਚੀਜ਼ ਨੂੰ ਬਹੁਤ ਦੇਖਿਆ ਹੋਊਗਾ ਕਿ ਬਹੁਤ ਛੋਟੀ ਜਿਹੀ ਗੱਲ ਤੇ ਇੰਨਾ ਗੁੱਸਾ ਆ ਜਾਂਦਾ ਕਿ ਜਿਹਦਾ ਅੰਜਾਮ ਕਦੀ ਕਿਸੇ ਨੇ ਸੋਚਿਆ ਵੀ ਨਹੀਂ ਹੁੰਦਾ ਕਿ ਇਦਾਂ ਵੀ ਹੋ ਸਕਦਾ ਆ। ਪਰ ਵਚਨ ਸਾਨੂੰ ਕੀ ਸਿਖਾ ਰਿਹਾ ਆ? ਵਚਨ ਸਾਨੂੰ ਕਹਿੰਦਾ ਪੂਰਨ ਅਧੀਨਗੀ, ਨਰਮਾਈ ਅਤੇ ਧੀਰਜ ਸਹਿਤ ਪ੍ਰੇਮ ਨਾਲ ਇੱਕ ਦੂਜੇ ਦੀ ਸਹਿ ਲਵੋ। ਪੂਰੀ ਅਧੀਨਗੀ ਦੇ ਵਿੱਚ ਰਹਿ ਕੇ, ਅਧੀਨਗੀ ਕਿਹਦੀ? ਪਰਮੇਸ਼ਵਰ ਦੀ ਅਧੀਨਗੀ ਦੇ ਵਿੱਚ, ਵਚਨ ਦੀ ਅਧੀਨਗੀ ਦੇ ਵਿੱਚ, ਕਾਨੂੰਨ ਦੀ ਅਧੀਨਗੀ ਦੇ ਵਿੱਚ, ਆਪ ਤੋਂ ਵੱਡਿਆਂ ਦੀ ਅਧੀਨਗੀ ਦੇ ਵਿੱਚ ਰਹਿ ਕੇ, ਪੂਰਨ ਅਧੀਨਗੀ ਦੇ ਨਾਲ, ਨਰਮਾਈ ਦੇ ਨਾਲ। ਇਹ ਨਹੀਂ ਕਿ ਤੁਹਾਨੂੰ ਕਿਸੇ ਨੇ ਕੁਛ ਕਿਹਾ ਤੇ ਤੁਸੀਂ ਮੂਹਰੇ ਆਕੜ ਦਿਖਾ ਰਹੇ ਹੋ, ਤੁਸੀਂ ਅੱਗੇ ਜ਼ਬਾਨ ਤਰਾਸ਼ੀ ਕਰ ਰਹੇ ਹੋ। ਨਹੀਂ, ਪੂਰਨ ਨਰਮਾਈ ਦੇ ਨਾਲ ਤੇ ਧੀਰਜ ਦੇ ਨਾਲ, ਸਬਰ ਰੱਖ ਕੇ ਪ੍ਰੇਮ ਨਾਲ ਇੱਕ ਦੂਜੇ ਦੀ ਸਹਿ ਲਵੋ। ਅਸੀਂ ਗੱਲ ਨੂੰ ਬਰਦਾਸ਼ਤ ਕਰਨਾ ਆ, ਏਦਾਂ ਨਹੀਂ ਕਿ ਉਦੋਂ ਬੋਲੇ ਨਹੀਂ ਪਰ ਆਪਣੇ ਮਨ ਵਿੱਚ ਗੁੱਸਾ ਰੱਖ ਲਿਆ। ਆਪਣੇ ਮਨ ਵਿੱਚ ਵੀ ਪ੍ਰੇਮ ਨਾਲ ਹੀ ਉਸ ਗੱਲ ਨੂੰ ਬਰਦਾਸ਼ਤ ਕਰਨਾ ਹੈ। ਬਹੁਤ ਸਾਰੇ ਲੋਕ ਆ ਉਹ ਹੱਥੀਂ ਜਵਾਬ ਨਹੀਂ ਦਿੰਦੇ, ਜ਼ੁਬਾਨ ਨਾਲ ਜਵਾਬ ਨਹੀਂ ਦਿੰਦੇ, ਪਰ ਉਸ ਗੱਲ ਨੂੰ ਆਪਣੇ ਦਿਲ ਵਿੱਚ ਰੱਖ ਲੈਂਦੇ ਆ, ਉਹਨੂੰ ਗੁੰਨਦੇ ਰਹਿੰਦੇ, ਆਪਣੇ ਮਨ ਦੇ ਅੰਦਰ ਰਿੱਝਦੇ ਰਹਿੰਦੇ ਆ, ਔਰ ਫਿਰ ਕਿਸੇ ਦਿਨ ਉਹ ਗੱਲ ਇੱਕ ਭਾਂਬੜ ਦੇ ਵਾਂਗ ਬਾਹਰ ਨਿਕਲਦੀ ਆ ਤੇ ਬਹੁਤ ਵੱਡਾ ਕੁਝ ਗਲਤ ਹੋ ਜਾਂਦਾ ਆ। ਵਚਨ ਸਾਨੂੰ ਕਹਿੰਦਾ ਪ੍ਰੇਮ ਨਾਲ ਇੱਕ ਦੂਜੇ ਦੀ ਸਹਿ ਲਵੋ। ਜੇ ਸਾਨੂੰ ਕੋਈ ਜਣਾ ਕੁਝ ਕਹਿ ਰਿਹਾ ਆ, ਬਰਦਾਸ਼ਤ ਕਰਨ ਦੀ ਸ਼ਕਤੀ ਰੱਖੋ ਔਰ ਉਹਨੂੰ ਮਾਫ ਕਰ ਦਿਓ। ਜੇ ਅਸੀਂ ਗਲਤ ਆ, ਆਪਣੀ ਗਲਤੀ ਨਰਮਾਈ ਨਾਲ ਮੰਨ ਲਵੋ ਔਰ ਉਸ ਵੇਲੇ ਸ਼ਾਂਤ ਹੋ ਜਾਓ। ਅਰੇ ਕੌਣ ਕਹਿ ਰਿਹਾ ਆ? ਪਰਮੇਸ਼ਵਰ ਦਾ ਵਚਨ। ਔਰ ਪਰਮੇਸ਼ਵਰ ਦਾ ਇੱਕ ਇੱਕ ਵਚਨ ਦੇਖੋ, ਪਵਿੱਤਰ ਬਾਈਬਲ ਦੇ ਵਿੱਚ ਜਿਹੜੇ ਦਸ ਮੂਲ ਹੁਕਮ ਆ, ਸਿਰਫ ਉਹੀ ਹੁਕਮ ਨਹੀਂ ਆ, ਉਹ ਤਾਂ ਬਾਕੀ ਸਾਰੇ ਹੁਕਮਾਂ ਦਾ ਟਾਈਟਲ ਆ।
ਪਰ ਹਰੇਕ ਉਹ ਗੱਲ ਜੋ ਪਰਮੇਸ਼ਵਰ ਦੇ ਆਤਮਾ ਦੁਆਰਾ ਸਾਨੂੰ ਕਰਨ ਲਈ ਕਹਿ ਦਿੱਤੀ ਗਈ, ਉਹ ਹੁਕਮ ਆ ਪਰਮੇਸ਼ਵਰ ਦੇ ਵੱਲੋਂ। ਜਦੋਂ ਇੱਥੇ ਕਹਿ ਦਿੱਤਾ ਗਿਆ ਕਿ ਪ੍ਰੇਮ ਨਾਲ ਇੱਕ ਦੂਜੇ ਦੀ ਸਹਿ ਲਵੋ, ਤਾਂ ਇਹ ਕੀ ਬਣ ਗਿਆ ਆ? ਪਰਮੇਸ਼ਵਰ ਦਾ ਹੁਕਮ ਬਣ ਗਿਆ ਆ। ਹੁਣ ਇਹਨੂੰ ਪਰਮੇਸ਼ਵਰ ਦਾ ਹੁਕਮ ਸਮਝ ਕੇ ਸੱਤ ਬਚਨ ਕਰਕੇ ਮੰਨੋ ਕਿ ਹਾਂ, ਅੱਜ ਤੋਂ ਮੈਂ ਪ੍ਰੇਮ ਨਾਲ ਹੀ ਚੱਲਾਂਗਾ, ਪ੍ਰੇਮ ਨਾਲ ਕਿਸੇ ਦੀ ਗੱਲ ਸੁਣਾਂਗਾ, ਪ੍ਰੇਮ ਨਾਲ ਗੱਲ ਕਰਾਂਗਾ ਔਰ ਬਰਦਾਸ਼ਤ ਵੀ ਪ੍ਰੇਮ ਨਾਲ ਹੀ ਕਰਾਂਗਾ। ਹਾਲੇਲੂਇਆ। ਅਤੇ ਮਿਲਾਪ ਦੇ ਬੰਧ ਵਿੱਚ ਆਤਮਾ ਦੀ ਏਕਤਾ ਦੀ ਪਾਲਣਾ ਕਰਨ ਦਾ ਯਤਨ ਕਰੋ। ਆਤਮਿਕ ਏਕਤਾ ਦੀ ਪਾਲਣਾ ਕਰਨ ਦਾ ਯਤਨ ਕਰੋ। ਪਰਮੇਸ਼ਵਰ ਦੀ ਇੱਛਾ ਆ ਕਿ ਪਰਮੇਸ਼ਵਰ ਦੇ ਧੀਆਂ ਪੁੱਤਰ ਮਿਲ ਜੁਲ ਕੇ ਰਹਿਣ, ਆਪਸ ਵਿੱਚ ਪਿਆਰ ਨਾਲ ਰਹਿਣ। ਔਰ ਯਤਨ ਕਰੋ ਦਾ ਮਤਲਬ ਕਿ ਤੁਸੀਂ ਕੋਸ਼ਿਸ਼ ਕਰਦੇ ਰਹੋ ਕਿ ਮੇਲ ਮਿਲਾਪ ਬਣਿਆ ਰਵੇ। ਤੁਸੀਂ ਮੇਲ ਮਿਲਾਪ ਨੂੰ ਤੋੜਨ ਦਾ ਯਤਨ ਨਹੀਂ ਕਰਨਾ, ਤੁਸੀਂ ਮੇਲ ਮਿਲਾਪ ਬਣਾ ਕੇ ਰੱਖਣ ਦਾ ਯਤਨ ਕਰਨਾ। ਇੱਕੋ ਦੇਹੀ ਅਤੇ ਇੱਕੋ ਆਤਮਾ ਹੈ, ਜਿਵੇਂ ਤੁਸੀਂ ਵੀ ਆਪਣੇ ਸੱਦੇ ਦੀ ਇੱਕੋ ਆਸ ਵਿੱਚ ਸੱਦੇ ਗਏ। ਇੱਕੋ ਪ੍ਰਭੂ, ਇੱਕੋ ਨਿਹਚਾ, ਇੱਕੋ ਬਪਤਿਸਮਾ ਹੈ, ਇੱਕੋ ਪਰਮੇਸ਼ਵਰ ਅਤੇ ਪਿਤਾ ਸਭਨਾਂ ਦਾ ਹੈ, ਜਿਹੜਾ ਸਭਨਾਂ ਦੇ ਉੱਤੇ, ਸਭਨਾਂ ਦੇ ਵਿੱਚ ਅਤੇ ਸਭਨਾਂ ਦੇ ਅੰਦਰ ਹੈ। ਕਲੀਸਿਆ, ਇਹ ਬਹੁਤ ਜ਼ਿਆਦਾ ਜ਼ਬਰਦਸਤ ਗੱਲ ਆ। ਔਰ ਜੇ ਆਪਾਂ ਇਸ ਗੱਲ ਨੂੰ ਧਿਆਨ ਨਾਲ ਸਮਝ ਲਈਏ ਤੇ ਸਾਰੀ ਨਫ਼ਰਤ ਖਤਮ ਹੋ ਸਕਦੀ ਆ, ਸਾਰਾ ਝਾਂਜਾ ਝਗੜਾ ਖਤਮ ਹੋ ਸਕਦਾ। ਕਿਉਂਕਿ ਵਚਨ ਸਾਨੂੰ ਕੀ ਦੱਸ ਰਿਹਾ? ਪ੍ਰਭੂ ਇੱਕੋ ਹੀ ਆ, ਆਤਮਾ ਇੱਕ ਆ, ਇੱਕ ਹੀ ਪਰਮੇਸ਼ਵਰ ਅਤੇ ਕੀ ਕਹਿੰਦਾ ਅਤੇ ਪਿਤਾ ਸਭਨਾਂ ਦਾ ਹੈ। ਇੱਕ ਹੀ ਪਰਮੇਸ਼ਵਰ, ਇੱਕ ਹੀ ਪਿਤਾ, ਵੱਖ-ਵੱਖ ਆ, ਸਭਨਾਂ ਦਾ ਹੈ, ਜਿਹੜਾ ਸਭਨਾਂ ਦੇ ਉੱਤੇ, ਸਭਨਾਂ ਦੇ ਵਿੱਚ ਤੇ ਸਭਨਾਂ ਦੇ ਅੰਦਰ ਹੈ। ਜੇ ਆਪਾਂ ਜਦੋਂ ਵੀ ਕਿਸੇ ਦੂਸਰੇ ਨੂੰ ਮਿਲੀਏ ਤੇ ਆਪਾਂ ਇਸ ਵਚਨ ਨੂੰ ਆਪਣੇ ਮਨ ਵਿੱਚ ਰੱਖ ਲਈਏ ਕਿ ਮੇਰਾ ਹੀ ਪਰਮੇਸ਼ਵਰ ਇਹਦਾ ਪਰਮੇਸ਼ਵਰ ਆ, ਉਹ ਅਕਾਲ ਪੁਰਖ ਪਰਮੇਸ਼ਵਰ ਜਿਹੜਾ ਕੁੱਲ ਕਾਇਨਾਤ ਦਾ ਸਿਰਜਣਹਾਰ ਆ, ਜਿਸ ਤੋਂ ਉੱਪਰ ਕੁਛ ਹੈ ਹੀ ਨਹੀਂ, ਜਿਸ ਦੇ ਤੁਲ, ਜਿਸ ਦੇ ਬਰਾਬਰ ਕੋਈ ਹੈ ਹੀ ਨਹੀਂ, ਜੋ ਸਮਿਆਂ ਵਿੱਚ ਨਹੀਂ ਆਉਂਦਾ, ਜੋ ਆਕਾਰ ਵਿੱਚ ਨਹੀਂ ਆਉਂਦਾ, ਜਿਹਨੂੰ ਗੁਲਾਮ ਨਹੀਂ ਬਣਾਇਆ ਜਾ ਸਕਦਾ, ਕੈਦ ਨਹੀਂ ਕੀਤਾ ਜਾ ਸਕਦਾ, ਉਹ ਪਰਮੇਸ਼ਵਰ ਜੋ ਕਣ ਕਣ ਦੇ ਵਿੱਚ ਰਚਿਆ ਹੋਇਆ, ਰਮਿਆ ਹੋਇਆ ਪਰਮੇਸ਼ਵਰ ਹੈ, ਉਹੀ ਪਰਮੇਸ਼ਵਰ ਸਾਰਿਆਂ ਦਾ ਪਰਮੇਸ਼ਵਰ ਹੈ। ਉਸ ਪਰਮੇਸ਼ਵਰ ਦਾ ਕੋਈ ਇੱਕ ਨਾਮ ਨਹੀਂ। ਜਿਹਦੀ ਭੁੱਖ ਨੂੰ ਉਹਨੇ ਮਿਟਾਇਆ, ਉਹਨੇ ਕਿਹਾ ਰਜਾਉਣ ਵਾਲਾ। ਜਿਹਦੀ ਜ਼ਰੂਰਤ ਨੂੰ ਪੂਰਾ ਕੀਤਾ, ਉਹਨੇ ਕਿਹਾ ਦੇਣ ਵਾਲਾ। ਜਿਹਦੇ ਪਾਪ ਬਖਸ਼ੇ ਗਏ, ਉਹ ਕਹਿੰਦਾ ਬਖਸ਼ਣਹਾਰ। ਜਿਹਦੀ ਪਾਲਣਾ ਪੋਸ਼ਣਾ ਉਹ ਕਰ ਰਿਹਾ, ਜਿਹਨੂੰ ਸਮਝ ਆ ਗਈ, ਉਹ ਕਹਿੰਦਾ ਪਾਲਣਹਾਰ। ਜਿਹਦੇ ਦੁੱਖ ਉਹਨੇ ਕੱਟ ਤੇ, ਉਹ ਕਹਿੰਦਾ ਦੁੱਖ ਹਰਤਾ। ਜਿਹਦੇ ਦਿਲਾਂ ਦੀਆਂ ਗੱਲਾਂ ਬਿਨਾਂ ਦੱਸਿਆ ਉਹਨੇ ਬੁੱਝ ਲੀਆਂ, ਸੁਣ ਲੀਆਂ, ਉਹਨੇ ਕੀ ਕਹਿ ਦਿੱਤਾ? ਅੰਤਰਯਾਮੀ, ਦਿਲਾਂ ਨੂੰ ਜਾਣਨ ਵਾਲਾ। ਹਰ ਕਿਸੇ ਨੇ ਜਿਵੇਂ ਦਾ ਕੰਮ ਆਪਣੇ ਜੀਵਨ ਵਿੱਚ ਦੇਖਿਆ, ਉਵੇਂ ਦਾ ਉਹਨੂੰ ਨਾਮ ਦੇ ਦਿੱਤਾ। ਜੇ ਅਸੀਂ ਕਹੀਏ ਕਿ ਬਖਸ਼ਣਹਾਰ ਕੋਈ ਹੋਰ ਆ ਤੇ ਜ਼ਰੂਰਤਾਂ ਨੂੰ ਪੂਰਾ ਕਰਨ ਵਾਲਾ ਕੋਈ ਹੋਰ ਪਰਮੇਸ਼ਵਰ ਆ, ਇਹ ਤਾਂ ਬਹੁਤ ਵੱਡੀ ਗਲਤੀ ਹੋ ਜੂ। ਜੇ ਅਸੀਂ ਕਹੀਏ ਕਿ ਪਾਪ ਮਾਫ ਕਰਨ ਵਾਲਾ ਪਰਮੇਸ਼ਵਰ ਹੋਰ ਆ ਤੇ ਜੀਵਨ ਦੇਣ ਵਾਲਾ ਪਰਮੇਸ਼ਵਰ ਹੋਰ ਆ, ਇਹ ਤਾਂ ਬਹੁਤ ਵੱਡੀ ਗਲਤੀ ਆ। ਕਿਸੇ ਨੇ ਉਹਨੂੰ ਸ਼ਾਫੀ ਕਹਿ ਦਿੱਤਾ, ਜਿਹਨੇ ਰੋਗਾਂ ਤੋਂ ਸ਼ਿਫਾ ਪਾ ਲਈ, ਚੰਗਾ ਹੋ ਗਿਆ, ਉਹਦੇ ਲਈ ਉਹਦਾ ਨਾਮ ਕੀ ਹੋ ਗਿਆ? ਸ਼ਾਫੀ। ਜਿੰਨੇ ਪਰਮੇਸ਼ਵਰ ਦਾ ਲੜ ਫੜ ਕੇ ਸ਼ਾਂਤੀ ਨੂੰ ਪਾ ਲਿਆ, ਉਹ ਉਹਨੂੰ ਸ਼ਾਲੋਮ ਕਹਿ ਰਿਹਾ ਆ। ਸੋ ਜਿਵੇਂ ਦਾ ਰਿਜ਼ਲਟ ਕਿਸੇ ਨੇ ਆਪਣੀ ਜ਼ਿੰਦਗੀ ਦੇ ਵਿੱਚ ਦੇਖਿਆ, ਜਿਵੇਂ ਦਾ ਰਿਸ਼ਤਾ ਕਿਸੇ ਨੇ ਆਪਣਾ ਪਰਮੇਸ਼ਵਰ ਦੇ ਨਾਲ ਜੋੜਿਆ, ਉਵੇਂ ਦਾ ਉਹਨੇ ਉਹਦਾ ਨਾਮ ਰੱਖ ਦਿੱਤਾ, ਕਿਉਂਕਿ ਉਹਦੇ ਸਾਹਮਣੇ ਕੋਈ ਆਕਾਰ ਨਹੀਂ ਆ। ਵਚਨ ਦੇ ਵਿੱਚ ਲਿਖਿਆ, ਪਰਮੇਸ਼ਵਰ ਨੇ ਸਾਨੂੰ ਆਪਣੇ ਸਰੂਪ ਉੱਤੇ ਬਣਾਇਆ। ਜਦੋਂ ਅਸੀਂ ਇਸ ਆਇਤ ਨੂੰ ਮੈਡੀਟੇਟ ਕਰਦੇ ਹਾਂ, ਧਿਆਨ ਲਾਉਂਦੇ ਇਸ ਆਇਤ ਉੱਤੇ, ਤਾਂ ਪਰਮੇਸ਼ਵਰ ਦਾ ਰੰਗ ਕਿਹੋ ਜਿਹਾ ਨਜ਼ਰ ਆਉਂਦਾ ਆ?
ਸਾਡੇ ਰੰਗ ਵਰਗਾ ਸਾਨੂੰ ਨਜ਼ਰ ਆਉਂਦਾ ਆ। ਕਿੰਨਿਆਂ ਨੂੰ ਇਦਾਂ ਹੀ ਲੱਗਦਾ ਹੈ, ਇਦਾਂ ਹੀ ਨਜ਼ਰ ਆਉਂਦਾ ਆ? ਕਿਉਂਕਿ ਫਿਰ ਅਸੀਂ ਇਦਾਂ ਹੀ ਮੈਡੀਟੇਟ ਕਰਦੇ ਕਿ ਪਰਮੇਸ਼ਵਰ ਨੇ ਸਾਨੂੰ ਆਪਣੇ ਸਰੂਪ ਤੇ ਬਣਾਇਆ ਤੇ ਹੁਣ ਅਸੀਂ ਕੀ ਦੇਖ ਰਹੇ ਹਾਂ? ਆਪਣੇ ਸਰੂਪ ਜਿਹਾ ਉਹਨੂੰ ਦੇਖ ਰਹੇ ਹਾਂ। ਤੇ ਜਦੋਂ ਕੋਈ ਵਿਦੇਸ਼ੀ ਗੋਰੇ ਰੰਗ ਵਾਲਾ ਵਿਅਕਤੀ ਇਸ ਵਰਸ ਨੂੰ, ਇਸ ਆਇਤ ਨੂੰ ਮੈਡੀਟੇਟ ਕਰੂਗਾ ਤੇ ਉਹਨੂੰ ਪਰਮੇਸ਼ਵਰ ਦਾ ਰੰਗ ਕਿਹੋ ਜਿਹਾ ਨਜ਼ਰ ਆਊਗਾ? ਗੋਰਾ ਚਿੱਟਾ। ਤੇ ਜੇ ਕੋਈ ਅਫਰੀਕਨ, ਨਾਈਜੀਰੀਅਨ ਉਹ ਇਸ ਆਇਤ ਨੂੰ ਮੈਡੀਟੇਟ ਕਰੂਗਾ ਕਿ ਪਰਮੇਸ਼ਵਰ ਨੇ ਮੈਨੂੰ ਆਪਣੇ ਸਰੂਪ ਤੇ ਬਣਾਇਆ, ਤੇ ਉਹਨੂੰ ਪਰਮੇਸ਼ਵਰ ਦਾ ਰੰਗ ਕਿਹੋ ਜਿਹਾ ਨਜ਼ਰ ਆਊਗਾ? ਜਿਵੇਂ ਦਾ ਉਹ ਵਿਅਕਤੀ ਆ। ਪਰ ਕੀ ਪਰਮੇਸ਼ਵਰ ਦੇ ਤਿੰਨ ਰੰਗ ਹੋਊਗੇ? ਹਕੀਕਤ ਵਿੱਚ ਨਾ ਉਹ ਭੂਰਾ, ਨਾ ਉਹ ਚਿੱਟਾ ਤੇ ਨਾ ਉਹ ਕਾਲਾ, ਪਰ ਉਹ ਇਹਨਾਂ ਤਿੰਨਾਂ ਰੰਗਾਂ ਦੇ ਵਿੱਚ ਆ। ਜਦੋਂ ਭੂਰੇ ਨੇ ਉਹਨੂੰ ਦੇਖਣ ਦੀ ਕੋਸ਼ਿਸ਼ ਕੀਤੀ ਤੇ ਉਹ ਭੂਰੇ ਰੰਗ ਵਿੱਚ ਉਹਨੂੰ ਨਜ਼ਰ ਆ ਗਿਆ। ਜਦੋਂ ਸਫੇਦ ਨੇ ਦੇਖਣ ਦੀ ਕੋਸ਼ਿਸ਼ ਕੀਤੀ ਤੇ ਉਹ ਸਫੇਦ ਜਿਹਾ ਨਜ਼ਰ ਆਇਆ। ਕਿਉਂ? ਕਿਉਂਕਿ ਉਹ ਰਚਿਆ ਹੋਇਆ ਆ, ਉਹ ਰਮਿਆ ਹੋਇਆ ਆ। ਔਰ ਦਾਊਦ ਕਹਿ ਰਿਹਾ ਨਾ, ਮੈਂ ਤੇਰੇ ਤੋਂ ਭੱਜ ਕੇ ਜਾ ਹੀ ਨਹੀਂ ਸਕਦਾ ਕਿਤੇ। ਕਹਿੰਦਾ ਹਨੇਰੇ ਵਿੱਚ ਵੀ ਤੂੰ, ਚਾਨਣ ਵਿੱਚ ਵੀ ਤੂੰ, ਅਸਮਾਨ ਵਿੱਚ ਵੀ ਤੂੰ, ਪਤਾਲ ਦੀ ਗਹਿਰਾਈ ਦੇ ਵਿੱਚ ਵੀ, ਸਮੁੰਦਰਾਂ ਦੇ ਪਾਰ ਵੀ, ਕਿੱਥੇ ਭੱਜ ਜਾਵਾਂ? ਕਿਉਂਕਿ ਹਰ ਜਗ੍ਹਾ ਤੇ ਤਾਂ ਤੂੰ ਹੀ ਤੂੰ ਆ। ਜਦੋਂ ਤੁਸੀਂ ਇਸ ਚਰਚ ਵਿੱਚੋਂ ਬਾਹਰ ਜਾਓਗੇ, ਕੀ ਪਰਮੇਸ਼ਵਰ ਰਸਤੇ ਵਿੱਚ ਨਹੀਂ ਹੋਊਗਾ? ਕੀ ਤੁਹਾਡੇ ਘਰ ਵਿੱਚ ਨਹੀਂ ਹੋਊਗਾ? ਜੇ ਤੁਸੀਂ ਇਹ ਦੇਸ਼ ਛੱਡ ਕੇ ਵਿਦੇਸ਼ ਘੁੰਮਣ ਜਾਂਦੇ ਹੋ, ਕੀ ਉਹ ਉੱਥੇ ਨਹੀਂ ਹੋਊਗਾ? ਕੀ ਜਦੋਂ ਤੁਸੀਂ ਦਰਵਾਜ਼ੇ ਭੇੜ ਲੈਂਦੇ ਹੋ ਆਪਣੇ ਰੂਮ ਦੇ, ਉਹ ਤੁਹਾਡੇ ਰੂਮ ਵਿੱਚ ਨਹੀਂ ਹੋਊਗਾ? ਤਾਂ ਇਹੀ ਗੱਲ ਪਰਮੇਸ਼ਵਰ ਦਾ ਆਤਮਾ ਸਾਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਆ। ਇਹ ਗੱਲ ਜਿਨ੍ਹਾਂ ਦੀ ਸਮਝ ਵਿੱਚ ਨਹੀਂ ਆਈ, ਉਹ ਲੜਦੇ ਆ, ਉਹ ਭਿੜਦੇ ਆ, ਉਹ ਤੇਰਾ ਆ, ਉਹ ਮੇਰਾ ਆ, ਉਹ ਤੂੰ ਆ, ਇਹ ਮੈਂ ਆ, ਤੂੰ ਨੀਚਾ ਆ, ਮੈਂ ਉੱਚਾ ਆ। ਉਹ ਇਹਨਾਂ ਜੱਬ ਖਾਨਿਆਂ ਵਿੱਚ ਫਸੇ ਹੋਏ ਆ। ਪਰ ਜਿਨ੍ਹਾਂ ਨੂੰ ਇਹ ਗੱਲ ਸਮਝ ਦੇ ਵਿੱਚ ਆ ਗਈ ਕਿ ਉਸ ਤੋਂ ਬਿਨਾ ਹੈ ਹੀ ਨਹੀਂ, ਉਹ ਇੱਕ ਹੈ, ਬਾਕੀ ਸਭ ਕੁਝ ਉਸ ਦੀ ਰਚਨਾ ਹੈ। ਉਹ ਕਦੀ ਲੜ ਨਹੀਂ ਸਕਦੇ, ਉਹ ਕਦੀ ਊਚ ਨੀਚ ਨਹੀਂ ਕਰ ਸਕਦੇ, ਉਹਨਾਂ ਦੇ ਦਿਲਾਂ ਅੰਦਰ ਕਦੀ ਨਫ਼ਰਤ ਨਹੀਂ ਆਉਣੀ। ਕਿਉਂ? ਕਿਉਂਕਿ ਉਹਨਾਂ ਨੂੰ ਪਤਾ ਮੈਂ ਵੀ ਉਹਦੀ ਰਚਨਾ ਤੇ ਇਹ ਵੀ ਉਸੇ ਦੀ ਹੀ ਰਚਨਾ ਹੈ। ਔਰ ਇਸੇ ਗੱਲ ਨੂੰ ਸਮਝਾਉਣ ਦਾ ਪਵਿੱਤਰ ਬਾਈਬਲ ਦੇ ਵਿੱਚ ਬਹੁਤ ਯਤਨ ਕੀਤਾ ਗਿਆ ਕਿ ਸਾਨੂੰ ਸਮਝ ਵਿੱਚ ਆ ਜਾਵੇ। ਤਾਂ ਹੀ ਤਾਂ ਵਚਨ 'ਚ ਕਿੰਨੀ ਵਾਰੀ ਲਿਖਿਆ ਗਿਆ ਕਿ ਤੁਸੀਂ ਕਿਸੇ ਨਾਲ ਵੀ ਨਫ਼ਰਤ ਨਾ ਕਰਿਓ। ਜੇ ਪਰਮੇਸ਼ਵਰ ਨੇ ਤੇਰ ਮੇਰ ਕੀਤੀ ਹੁੰਦੀ ਤਾਂ ਉਹਨੇ ਸਾਨੂੰ ਤੇਰੇ ਮੇਰੇ ਦੇ ਵਿੱਚ ਵੰਡ ਦੇਣਾ ਸੀ, ਪਰ ਉਹਨੇ ਨਹੀਂ ਵੰਡਿਆ। ਉਹਨੇ ਕਿਹਾ ਉਹ ਮਿਹਰਬਾਨ ਆ, ਉਹ ਸੂਰਜ ਚਾੜ ਚਾੜਦਾ ਆ ਗੋਰਿਆਂ ਤੇ ਕਾਲਿਆਂ ਤੇ ਭਲਿਆਂ ਤੇ ਬੁਰਿਆਂ ਤੇ, ਉਹ ਵਰਖਾ ਵੀ ਏਦਾਂ ਹੀ ਕਰਦਾ ਆ। ਔਰ ਕੀ ਕਹਿੰਦਾ, ਜੇ ਉਹ ਫਰਕ ਨਹੀਂ ਕਰਦਾ ਤੇ ਸਾਨੂੰ ਵੀ ਫਰਕ ਕਰਨਾ ਨਹੀਂ ਚਾਹੀਦਾ, ਕਿਉਂਕਿ ਸਾਨੂੰ ਤਾਂ ਉਹਨੇ ਆਪਣੇ ਸੁਭਾਅ ਤੇ ਪੈਦਾ ਕੀਤਾ। ਕੀ ਉਹਦੇ ਸੁਭਾਅ ਦੇ ਵਿੱਚ ਭਿੰਨ ਭੇਤ ਹੈ? ਉਹਨੇ ਸਾਨੂੰ ਜਾਤ ਪੁੱਛ ਕੇ ਗਲ ਨਾਲ ਲਾਇਆ, ਧਰਮ ਪੁੱਛ ਕੇ ਗਲ ਨਾਲ ਲਾਇਆ? ਉਹਨੇ ਸਾਡੀ ਜ਼ਰੂਰਤ ਪੂਰਾ ਕਰਨ ਤੋਂ ਪਹਿਲਾਂ ਕੁਝ ਪੁੱਛਿਆ? ਪਰ ਅਸੀਂ ਜਿਵੇਂ ਦੇ ਆਏ, ਲਿਬੜੇ ਤਿਬੜੇ, ਮਾੜੇ ਚੰਗੇ, ਗੁਨਾਹਗਾਰ, ਕੋਈ ਕਾਤਲ ਸੀ, ਕੋਈ ਵਿਭਚਾਰੀ ਸੀ, ਕੋਈ ਬਿਮਾਰ ਸੀ, ਕੋਈ ਭੂਤਾਂ ਦਾ ਜਕੜਿਆ ਸੀ, ਜਿੱਦਾਂ ਦੇ ਵੀ ਆਏ, ਆਣ ਕੇ ਕੀ ਕਿਹਾ? ਹੇ ਪਿਤਾ। ਤੇ ਉਹਨੇ ਕੀ ਕਿਹਾ? ਆ ਬੇਟੇ। ਉਹਨੇ ਨਹੀਂ ਪੁੱਛਿਆ ਕਿ ਤੇਰੇ ਬਾਲ ਲੰਬੇ ਕਿਉਂ ਆ, ਛੋਟੇ ਕਿਉਂ ਆ, ਤੇਰੇ ਕੱਪੜਿਆਂ ਦਾ ਰੰਗ ਇਹ ਕਿਉਂ ਆ, ਉਹ ਕਿਉਂ ਆ। ਉਹਨੇ ਕਿਹਾ ਅੱਜ ਤੈਨੂੰ ਸਮਝ ਆ ਗਈ ਕਿ ਮੈਂ ਤੇਰਾ ਬਾਪ ਆ ਤੇ ਮੈਂ ਤੇਰੀ ਵੇਟ ਹੀ ਕਰ ਰਿਹਾ ਸੀਗਾ ਕਿ ਤੈਨੂੰ ਇਸ ਗੱਲ ਦੀ ਸਮਝ ਆ ਜਾਵੇ, ਔਰ ਹੁਣ ਤੈਨੂੰ ਸਮਝ ਆ ਗਈ ਆ। ਔਰ ਵਚਨ ਚ ਆਪਾਂ ਦੇਖਦੇ ਨਾ ਉਜਾੜੂ ਪੁੱਤਰ ਵਾਲੀ ਸਟੋਰੀ ਕਿ ਬਾਪ ਨੂੰ ਕਿੰਨਾ ਚਾਅ ਚੜਿਆ ਜਦੋਂ ਪੁੱਤਰ ਉਹਦਾ ਵਾਪਸ ਆਇਆ ਤੇ ਉਹਨੇ ਘੁੱਟ ਕੇ ਉਹਨੂੰ ਜੱਫੀ ਪਾਈ ਔਰ ਵਾਪਸ ਜ਼ਰੂਰਤ ਦੀਆਂ ਚੀਜ਼ਾਂ ਜਿਹੜੀਆਂ ਸੀ ਉਹਨੂੰ ਦਿੱਤੀਆਂ ਤੇ ਇੱਕ ਸੈਲੀਬ੍ਰੇਸ਼ਨ ਜਿਹੜੀ ਆ ਉਹ ਕੀਤੀ। ਇਨਸਾਨ ਹੋਣ ਦੇ ਨਾਤੇ we all are brothers and sisters, ਅਸੀਂ ਸਾਰੇ ਭੈਣ ਭਰਾ ਆ, ਕਿਉਂਕਿ ਸਾਡਾ ਸਿਰਜਣਹਾਰਾ ਸਾਡਾ ਆਤਮਿਕ ਪਿਤਾ ਹੈ। ਹਾਲੇਲੂਇਆ। ਇਸ ਲਈ ਸਾਡੇ ਅੰਦਰ ਇਹੋ ਜਿਹਾ ਕੁਝ ਵੀ ਨਹੀਂ ਹੋਣਾ ਚਾਹੀਦਾ ਜੋ ਨਫ਼ਰਤ ਨੂੰ ਜਨਮ ਦੇਵੇ, ਕਿਉਂਕਿ ਸਾਡੇ ਪਰਮੇਸ਼ਵਰ ਨੇ ਸਾਨੂੰ ਪ੍ਰੇਮ ਕਰਨਾ ਸਿਖਾਇਆ ਹੈ। ਔਰ ਤੁਸੀਂ ਸੋਚਦੇ ਹੋਵੋਗੇ ਕਿ ਟਾਈਟਲ ਤੇ ਸੀ ਰਾਖੀ ਕਰਨ ਦੇ ਬਾਰੇ ਵਿੱਚ ਤੇ ਗੱਲਾਂ ਕੁਝ ਹੋਰ ਹੋ ਰਹੀਆਂ ਆ।
ਜਿੰਨੀ ਦੇਰ ਤੱਕ ਸਾਨੂੰ ਇਹ ਗੱਲ ਸਮਝ ਨਹੀਂ ਆਊਗੀ, ਅਸੀਂ ਆਪਣੇ ਮਨ ਦੀ ਰਾਖੀ ਨਹੀਂ ਕਰ ਸਕਦੇ। ਓਨੀ ਦੇਰ ਤੱਕ ਮਨ ਦੇ ਅੰਦਰ ਬੁਰੇ ਵਿਚਾਰ ਬਣਦੇ ਰਹਿਣਗੇ, ਉਪਜਦੇ ਰਹਿਣਗੇ। ਸੋਚਾਂ ਦੇ ਵਿੱਚ ਗਲਤ ਸੋਚਾਂ ਉਪਜਦੀਆਂ ਰਹਿਣਗੀਆਂ। ਓਨੀ ਦੇਰ ਤੱਕ ਨਜ਼ਰਾਂ ਦੀ ਸਫਾਈ ਨਹੀਂ ਹੋਣੀ। ਰਾਖੀ ਸਿਰਫ ਘਰ ਦੀ ਹੀ ਨਹੀਂ ਕਰਨੀ ਵੀ ਘਰ ਨੂੰ ਜਿੰਦਾ ਲਾ ਦੋ ਤੇ ਤਾਕੀਆਂ ਬੂਹੇ ਬੰਦ ਕਰ ਦੋ ਤੇ ਸਭ ਕੁਝ ਠੀਕ ਆ। ਘਰ ਦੇ ਵਿੱਚ ਤਾਂ ਉਹ ਚੀਜ਼ਾਂ ਪਈਆਂ ਜਿਨ੍ਹਾਂ ਨੂੰ ਦੁਬਾਰਾ ਖਰੀਦਿਆ ਜਾ ਸਕਦਾ, ਪਰ ਜੋ ਤੁਹਾਡੇ ਅੰਦਰ ਆ ਉਹ ਬਾਰ-ਬਾਰ ਬਣਨ ਵਾਲਾ ਨਹੀਂ ਆ। ਇਸ ਘਰ ਦੀ ਰਾਖੀ ਕਰਨਾ ਬਹੁਤ ਜ਼ਿਆਦਾ ਲਾਜ਼ਮੀ ਆ। ਜਿਵੇਂ ਇੱਕ ਛੋਟੀ ਜਿਹੀ ਚੰਗਿਆੜੀ, ਤੁਸੀਂ ਦੇਖੋ ਕਣਕਾਂ ਪੱਕੀਆਂ ਹੋਈਆਂ ਆ, ਸੋਨੇ ਵਰਗੀਆਂ ਆ। ਜਦੋਂ ਪੱਕੀਆਂ ਹੋਈਆਂ ਕਣਕਾਂ ਆ ਤੇ ਇੱਕ ਛੋਟਾ ਜਿਹਾ ਸਪਾਰਕ ਤਾਰਾਂ ਦਾ, ਬਿਜਲੀ ਦੀ ਛੋਟੀ ਜਿਹੀ ਚੰਗਿਆੜੀ, ਕਈ ਸੌ ਏਕੜਾਂ ਨੂੰ ਅੱਗ ਲੱਗ ਗਈ। ਖਬਰਾਂ ਵਿੱਚ ਸੁਣਿਆ ਹੋਊਗਾ ਤੁਸੀਂ ਵੀ। ਇੱਕ ਛੋਟੀ ਜਿਹੀ ਚੰਗਿਆੜੀ ਨੇ ਕਿੰਨਾ ਕੁਛ ਬਰਬਾਦ ਕਰ ਦਿੱਤਾ। ਜ਼ਰੂਰੀ ਨਹੀਂ ਆ ਕਿ ਅਸੀਂ ਕਿਸੇ ਨਾਲ ਗਾਲੀ ਗਲੋਚ ਕਰਾਂਗੇ ਫੇਰ ਹੀ ਫਸਾਦ ਹੋਣਾ ਆ, ਅਸੀਂ ਕਿਸੇ ਦੇ ਥੱਪੜ ਮਾਰਾਂਗੇ ਫੇਰ ਹੀ ਫਸਾਦ ਹੋਣਾ। ਸਾਡੇ ਮਨ ਦੇ ਅੰਦਰ ਇੱਕ ਗਲਤ ਵਿਚਾਰ ਆ ਗਿਆ, ਉਹ ਸਾਡੀ ਪੂਰੀ ਪੱਕੀ ਹੋਈ ਫਸਲ ਦਾ ਨਾਸ਼ ਕਰ ਸਕਦਾ ਹੈ, ਪੂਰੀ ਰਿਲੇਸ਼ਨਸ਼ਿਪ ਨੂੰ ਖਤਮ ਕਰ ਸਕਦਾ ਹੈ, ਪੂਰੀ ਧਾਰਮਿਕਤਾ ਨੂੰ ਸਾਡੇ ਅੰਦਰੋਂ ਖਤਮ ਕਰ ਸਕਦਾ ਹੈ। ਅਸੀਂ ਉਸ ਚੰਗਿਆੜੀ ਤੋਂ ਬਚਣਾ ਆ, ਔਰ ਉਸ ਚੰਗਿਆੜੀ ਤੋਂ ਬਚਣ ਦੇ ਲਈ ਸਾਡੇ ਅੰਦਰ ਅੰਮ੍ਰਿਤ ਜਲ ਹੋਣਾ ਬਹੁਤ ਜ਼ਰੂਰੀ ਆ। ਤੇ ਉਹ ਅੰਮ੍ਰਿਤ ਜਲ ਕਿੱਥੋਂ ਆ? ਪਰਮੇਸ਼ਵਰ ਤੋਂ ਆ। ਉਹ ਅੰਮ੍ਰਿਤ ਜਲ ਕੀ ਆ? ਗਿਆਨ। ਗਿਆਨ ਅੰਮ੍ਰਿਤ ਜਲ ਦੀ ਨਿਆਈ ਆ। ਉਹ ਤੁਹਾਡੇ ਅੰਦਰ ਉੱਠਣ ਵਾਲੀ ਹਰ ਜਵਾਲਾ ਨੂੰ ਸ਼ਾਂਤ ਕਰ ਦਿੰਦਾ ਆ, ਚਾਹੇ ਉਹ ਕਾਮ ਵਾਸਨਾ ਦੀ ਆ, ਚਾਹੇ ਉਹ ਕ੍ਰੋਧ ਦੀ ਆ, ਲਾਲਚ ਦੀ ਆ, ਧੋਖੇਧੜੀ ਦੀ, ਜਿਹੜੀ ਵੀ ਜਵਾਲਾ, ਜਿਹੜੀ ਵੀ ਅੱਗ ਦੀਆਂ ਲਾਟਾਂ ਅੰਦਰ ਉੱਠ ਰਹੀਆਂ ਆ, ਉਹ ਅੰਮ੍ਰਿਤ ਜਲ ਜੋ ਡਿਵਾਈਨ ਵਿਜ਼ਡਮ ਆ, ਜੋ ਪਰਮੇਸ਼ਵਰ ਦੇ ਵਚਨ ਤੋਂ ਆ, ਉਹ ਅੰਮ੍ਰਿਤ ਜਲ ਉਸ ਸਾਰੀ ਅੱਗ ਨੂੰ ਬੁਝਾ ਦਿੰਦਾ ਹੈ ਤੇ ਉਹ ਸਾਨੂੰ ਸ਼ਾਂਤ ਕਰਦਾ ਹੈ। ਹਾਲੇਲੂਇਆ।
ਇਸੇ ਲਈ ਵਚਨ ਦੇ ਵਿੱਚ ਸਾਨੂੰ ਲਿਖਿਆ, ਸਾਰਾ ਸਮਝਾਇਆ ਗਿਆ ਕਿ ਇੱਕ ਦੂਜੇ ਦਾ ਪ੍ਰੇਮ ਦੇ ਨਾਲ ਜਿਹੜਾ ਆ ਉਹ ਸਾਹਮਣਾ ਕਰੋ, ਇੱਕ ਦੂਜੇ ਦੀ ਪ੍ਰੇਮ ਨਾਲ ਗੱਲ ਸੁਣੋ, ਨਰਮਾਈ ਦੇ ਵਿੱਚ ਰਹੋ, ਆਗਿਆਕਾਰੀ ਦੇ ਵਿੱਚ ਰਹੋ। ਕਿਉਂ? ਕਿਉਂਕਿ ਇੱਕੋ ਹੀ ਪਰਮੇਸ਼ਵਰ ਆ, ਇੱਕੋ ਆਤਮਾ ਆ, ਇੱਕੋ ਬੁਲਾਹਟ ਆ, ਇੱਕ ਹੀ ਬੈਪਟਿਜ਼ਮ ਆ, ਇੱਕ ਹੀ ਪਰਮੇਸ਼ਵਰ ਸਾਰਿਆਂ ਦਾ ਪਿਤਾ ਆ, ਉਹੀ ਸਭਨਾਂ ਦੇ ਉੱਤੇ। ਮਤਲਬ ਸਭਨਾਂ ਦੇ ਉੱਤੇ ਦਾ ਕੀ ਮਤਲਬ ਆ? ਸਭ ਤੋਂ ਵੱਡਾ ਉਹੀ ਆ, ਉਸ ਤੋਂ ਉੱਪਰ ਕੁਝ ਨਹੀਂ ਆ। ਸਭਨਾਂ ਤੋਂ ਵੱਡਾ, ਸਭਨਾਂ ਦੇ ਉੱਪਰ ਅਥਾਰਟੀ ਉਹੀ ਪਰਮੇਸ਼ਵਰ ਆ, ਤੇ ਉਹ ਸਭਨਾਂ ਦੇ ਵਿੱਚ ਵੀ ਆ ਤੇ ਸਭਨਾਂ ਦੇ ਅੰਦਰ ਵੀ ਆ। ਹਾਲੇਲੂਇਆ।